ਇਸ ਵੇਲੇ ਕਾਫੀ ਜ਼ਿਆਦਾ ਔਰਤਾਂ ਜਿਹੜੀਆਂ ਨੇ ਉਹ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੈ ਕਿ ਉਹਨਾਂ ਦੀ ਬੱਚੇਦਾਨੀ ਦੇ ਵਿੱਚ ਰਸੌਲੀ ਬਣ ਰਹੀ ਹੈ, ਪਾਣੀਆਂ ਵਾਲੀ ਰਸੌਲੀ ਜਿਸ ਨੂੰ ਕਿਹਾ ਜਾ ਸਕਦਾ ਹੈ।
ਮੈਂ ਇੱਕ ਇਲਾਜ ਦੱਸਦਾ ਤੁਹਾਨੂੰ, ਨੁਸਖਾ ਘਰ ਬਣਾ ਲਓ, ਕਿਸੇ ਪੰਸਾਰੀ ਤੋਂ ਸਮਾਨ ਲੈ ਆਓ, ਕਿਤੇ ਵੀ ਕਿਸੇ ਵੀ ਅੱਛੇ ਹੋ ਤੁਸੀਂ, ਕਿਸੇ ਵੀ ਸ਼ਹਿਰ 'ਚ ਬੈਠੇ ਹੋ, ਕਿਸੇ ਵੀ ਮੁਲਕ 'ਚ ਬੈਠੇ ਹੋ, ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਵੀ ਰਸੋਲੀਆਂ, ਥੈਲੀਆਂ, ਜੋ ਵੀ ਬਣਿਆ ਹੈਗਾ ਆ, ਉਹ ਕਲੀਅਰ ਹੋ ਜਾਏਗਾ। ਇਹ ਹੈ ਜੀ ਚਰਾਇਤਾ, ਛਿਟੀਆ ਚਰਾਇਤਾ। ਤੀਹ ਗ੍ਰਾਮ ਤੁਸੀਂ ਲੈਣੀ ਆ ਹਰੜਾ, ਕਚਨਾਰ ਦੀ ਛਾਲ ਲੈਣੀ ਹੈ ਸੌ, ਉਨਾਬ ਲੈਣੇ ਆ ਜੀ, ਬੇਰ ਉਨਾਬ ਦੇ ਹੁੰਦੇ ਆ, ਇਰਾਨੀ ਬੇਰ ਹੁੰਦੇ ਆ, ਇਹ ਤੀਹ ਗ੍ਰਾਮ। ਕੁਟਕੀ ਲੈਣੀ ਹੈ ਦਸ ਗ੍ਰਾਮ ਲੈ, ਗਿਲੋ ਦਸ ਗ੍ਰਾਮ ਲੈਣੀ ਹੈ, ਮਾਜੂ ਵੀਹ ਗ੍ਰਾਮ ਲੈਣੇ ਨੇ, ਗਾਜਰ ਦੇ ਬੀ ਦਸ ਗ੍ਰਾਮ ਤੇ ਦਸ ਗ੍ਰਾਮ ਲੈਣੀ ਕਾਲੀ ਚ। ਤੇ ਮਹਿਲਾਵਾਂ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਆ, ਮਾਹਵਾਰੀ ਅਧਿਕ ਆਉਂਦੀ ਹੈ ਜਾਂ ਲਿਕੋਰੀਆ ਹੈ ਜਿਹਨੂੰ ਸਫੈਦ ਪਾਣੀ ਕਹਿੰਦੇ ਆ, ਜਾਂ ਕੋਈ ਰਸੋਲੀਆਂ ਹੈਗੀਆਂ ਬੱਚੇਦਾਨੀ, ਉਹਨਾਂ ਦੇ ਵਿੱਚ ਇਹ ਨੁਸਖਾ ਜਿਹੜਾ ਆ ਕਾਫੀ ਫਾਇਦੇਮੰਦ ਹੈਗਾ, ਲਾਭਕਾਰੀ ਹੈ ਔਰ ਆਰਾਮ ਜ਼ਰੂਰ ਕਰੂਗਾ।
ਸਾਡੀ ਇਸ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਲਗਾਤਾਰ ਸਾਡੀ ਸਿਹਤ ਖਰਾਬ ਹੋ ਰਹੀ ਹੈ। ਖਾਸ ਕਰਕੇ ਜੇ ਗੱਲ ਅਸੀਂ ਔਰਤਾਂ ਦੀ ਕਰੀਏ ਤਾਂ ਕੋਈ ਨਾ ਕੋਈ ਰੋਗ ਅਜਿਹਾ ਜ਼ਰੂਰ ਹੈ ਜੋ ਕਿ ਔਰਤਾਂ ਦੇ ਲਈ ਕਾਫੀ ਦਿੱਕਤ ਪਰੇਸ਼ਾਨੀਆਂ ਖੜੀਆਂ ਕਰ ਦਿੰਦਾ ਹੈ। ਹੁਣ ਦੀ ਗੱਲ ਕਰੀਏ ਤਾਂ ਇਸ ਵੇਲੇ ਕਾਫੀ ਜ਼ਿਆਦਾ ਔਰਤਾਂ ਜਿਹੜੀਆਂ ਨੇ ਉਹ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੈ ਕਿ ਉਹਨਾਂ ਦੀ ਬੱਚੇਦਾਨੀ ਦੇ ਵਿੱਚ ਰਸੌਲੀ ਬਣ ਰਹੀ ਹੈ, ਪਾਣੀਆਂ ਵਾਲੀ ਰਸੌਲੀ ਜਿਸ ਨੂੰ ਕਿਹਾ ਜਾ ਸਕਦਾ ਹੈ। ਕੋਈ ਛੋਟੀ ਉਮਰ ਦੀ ਲੜਕੀ ਹੋਵੇ, ਚਾਹੇ ਕੋਈ ਵੱਡੀ ਉਮਰ ਦੀ ਬਜ਼ੁਰਗ ਮਹਿਲਾ ਹੋਵੇ, ਹਰ ਕਿਸੇ ਦੇ ਵਿੱਚ ਇਹ ਬਿਮਾਰੀਆਂ ਹੋ ਰਹੀਆਂ ਨੇ, ਜੋ ਕਿ ਹੁਣ ਅੱਜ ਦੇ ਸਮੇਂ ਦੇ ਵਿੱਚ ਡਾਕਟਰਾਂ ਦੇ ਵੱਲੋਂ ਇਲਾਜ ਜ਼ਰੂਰ ਕੀਤੀਆਂ ਜਾ ਰਹੀਆਂ, ਪਰ ਕਿਤੇ ਨਾ ਕਿਤੇ ਔਰਤਾਂ ਇਸ ਚੀਜ਼ ਤੋਂ ਪਰੇਸ਼ਾਨ ਹੀ ਹੈ, ਸਹੀ ਤਰੀਕੇ ਦਾ ਹੱਲ ਉਹਨਾਂ ਨੂੰ ਨਹੀਂ ਮਿਲ ਰਿਹਾ। ਤੇ ਜਿਹੜੀਆਂ ਵੀ ਔਰਤਾਂ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਨੇ, ਉਹਨਾਂ ਦੇ ਲਈ ਅੱਜ ਦੀ ਸਾਡੀ ਇਹ ਵੀਡੀਓ ਕਾਫੀ ਖਾਸ ਸਾਬਤ ਹੋਣ ਵਾਲੀ ਹੈ। ਤੇ ਅੱਜ ਅਸੀਂ ਤੁਹਾਨੂੰ ਇਸੇ ਕਾਰਨ ਫਿਲੌਰ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਵੈਦ ਯੁਵਰਾਜ ਖੋਸਲਾ ਜੀ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਔਰਤਾਂ ਦੀਆਂ ਇਹਨਾਂ ਪਰੇਸ਼ਾਨੀਆਂ ਦਾ ਹੱਲ ਕਿਵੇਂ ਕੱਢਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਵੈਦ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਨਮਸਕਾਰ।
ਤੇ ਜਿੱਥੇ ਗੱਲ ਕੀਤੀ ਜਾਵੇ ਤੇ ਅੱਜ ਦੇ ਸਮੇਂ ਦੇ ਵਿੱਚ ਔਰਤਾਂ ਕਾਫੀ ਜ਼ਿਆਦਾ ਪਰੇਸ਼ਾਨ ਨੇ। ਇੱਕ ਤਾਂ ਉਹਨਾਂ ਨੇ ਘਰਾਂ ਦੇ ਕੰਮ ਵੀ ਕਰਨੇ ਹੁੰਦੇ ਆ, ਦੂਸਰਾ ਵਰਕਿੰਗ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੇ ਘਰੇ ਕੰਮ ਕਰਕੇ ਜਾਣਾ, ਮੁੜ ਕੇ ਆਪਣੇ ਆਫਿਸ ਦੇ ਵਿੱਚ ਜਾ ਕੇ ਕੰਮ ਕਰਨਾ, ਉਹਨਾਂ ਦਾ ਸਟ੍ਰੈਸ ਲੈਵਲ ਵੱਧ ਜਾਂਦਾ ਹੈ, ਉਹਨਾਂ ਦੀ ਬਾਡੀ ਦੇ ਵਿੱਚ ਥਕਾਨ ਬਹੁਤ ਜ਼ਿਆਦਾ ਰਹਿਣ ਲੱਗ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਕਈ ਬਿਮਾਰੀਆਂ ਅਜਿਹੀਆਂ ਨੇ ਜਿਹੜੀਆਂ ਸ਼ਿਕਾਰ ਬਣਾ ਲੈਂਦੀਆਂ ਨੇ। ਔਰਤਾਂ ਕਾਫੀ ਜ਼ਿਆਦਾ ਅੱਜ ਦੇ ਸਮੇਂ 'ਚ ਪਰੇਸ਼ਾਨ ਹੈ ਤੇ ਇਹਦੇ ਵਿੱਚ ਇੱਕ ਨਵੀਂ ਬਿਮਾਰੀ ਨਿਕਲ ਕੇ ਆਈ ਹੈ ਜੋ ਕਿ ਹੈ ਪਾਣੀ ਵਾਲੀ ਰਸੌਲੀ। ਕਿਹਾ ਜਾਂਦਾ ਹੈ ਕਿ ਡਾਕਟਰੀ ਇਲਾਜ ਉਸਦਾ ਕਰਵਾਓ ਤੇ ਤੁਸੀਂ ਠੀਕ ਹੋ ਜਾਓਗੇ, ਪਰ ਜ਼ਿਆਦਾਤਰ ਔਰਤਾਂ ਇੱਥੇ ਇਹੀ ਕਹਿੰਦੀਆਂ ਨੇ ਕਿ ਉਹਨਾਂ ਨੂੰ ਸਹੀ ਤਰੀਕੇ ਦਾ ਹੱਲ ਆਪਣੀ ਪਰੇਸ਼ਾਨੀ ਦਾ ਨਹੀਂ ਮਿਲ ਰਿਹਾ।
ਨਮਸਕਾਰ, ਮੈਂ ਵੈਦ ਯੁਵਰਾਜ ਖੋਸਲਾ ਫਿਲੌਰ ਤੋਂ।
ਬਿਲਕੁਲ ਤੁਹਾਡਾ ਸਵਾਲ ਸਹੀ ਹੈ ਜੀ। ਅੱਜ ਕੱਲ੍ਹ ਦਾ ਜਿਹੜਾ ਖਾਣ ਪਾਨ, ਮਿਲਾਵਟੀ ਖਾਣਾ ਵੀ ਕਹਿ ਸਕਦੇ ਹਾਂ ਜਾਂ ਜੰਕ ਫੂਡ, ਇਹ ਬੱਚਿਆਂ 'ਚ ਬਹੁਤ ਕਰੇਜ਼ ਹੈਗਾ ਆ ਬਈ ਨਿਊਡਲਸ, ਬਰਗਰ ਵਗੈਰਾ ਜਾਂ ਹੋਰ ਜਿਹੜਾ ਵੀ ਜੰਕ ਫੂਡ ਹੈਗਾ ਆ, ਜਿਹਦੇ 'ਚ ਅਜੀਨਾਮੋਟੋ ਵਰਗੇ ਕੈਮੀਕਲ ਜਾਂ ਪ੍ਰੀਜ਼ਰਵੇਟਿਵ ਵੱਧ ਪਾਏ ਜਾਂਦੇ ਆ, ਉਹ ਕਿਤੇ ਨਾ ਕਿਤੇ ਤਾਂ ਸਾਡੀ ਬਾਡੀ ਤੇ ਇਫੈਕਟ ਕਰਦੇ ਆ, ਸਾਡੇ ਆਰਗਨਸ ਤੇ ਇਫੈਕਟ ਕਰਦੇ ਆ। ਅੱਜ ਕੱਲ੍ਹ ਦੇ ਬੱਚੇ ਸ਼ੁਰੂ ਤੋਂ ਹੀ ਜੰਕ ਫੂਡ ਵੱਲ ਜ਼ਿਆਦਾ ਧਿਆਨ ਦਿੰਦੇ ਆ, ਘਰ ਦੀ ਰੋਟੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਸ਼ਾਇਦ। ਤੇ ਇਹੀ ਕਾਰਨ ਹੈਗਾ ਆ ਵੀ ਅੱਜ ਜਿਹੜਾ ਆਮ ਛੋਟੀਆਂ ਬੱਚੀਆਂ 'ਚ ਵੀ ਤੇ ਵਿਆਹੀਆਂ ਮਹਿਲਾਵਾਂ 'ਚ ਵੀ ਇਹ ਬਿਮਾਰੀ ਜਿਹੜੀ ਹੈ ਘਰ ਕਰ ਗਈ ਹੈ।
ਇਹਨਾਂ ਚੀਜ਼ਾਂ ਦਾ ਡਾਕਟਰੀ ਇਲਾਜ ਕਾਫੀ ਮਹਿਲਾਵਾਂ ਤੋਂ ਕਰਵਾਇਆ ਜਾਂਦਾ ਹੈ, ਪਰ ਦੂਸਰੇ ਪਾਸੇ ਜਿੱਥੇ ਗੱਲ ਕੀਤੀ ਜਾਵੇ ਤਾਂ ਉਹਨਾਂ ਮਹਿਲਾਵਾਂ ਦੀ ਸ਼ਿਕਾਇਤ ਜ਼ਰੂਰ ਰਹਿੰਦੀ ਹੈ ਕਿ ਸਾਡਾ ਪ੍ਰੋਪਰ ਤਰੀਕੇ ਦੇ ਨਾਲ ਇਲਾਜ ਨਹੀਂ ਹੋ ਪਾ ਰਿਹਾ, ਅਸੀਂ ਪਰੇਸ਼ਾਨ ਹੀ ਹਾਂ, ਸਾਡੀ ਪਰੇਸ਼ਾਨੀ ਦਾ ਹੱਲ ਨਹੀਂ ਨਿਕਲ ਰਿਹਾ। ਤੇ ਆਯੁਰਵੇਦ ਦੇ ਵਿੱਚ ਇਸ ਚੀਜ਼ ਦਾ ਕੋਈ ਹੱਲ ਹੈਗਾ ਜੋ ਕਿ ਔਰਤਾਂ ਨੂੰ ਸਹੀ ਰਾਹ ਤੇ ਲਿਜਾ ਸਕੇ, ਉਹਨਾਂ ਦੀ ਜਿਹੜੀ ਤਕਲੀਫ ਹੈ ਉਹ ਦੂਰ ਹੋ ਸਕੇ?
ਬਿਲਕੁਲ ਜੀ, ਆਯੁਰਵੈਦਿਕ 'ਚ ਹਰੇਕ ਬਿਮਾਰੀ ਦਾ ਇਲਾਜ ਹੈਗਾ ਹੈ, ਕੋਈ ਐਡੀ ਪਰੇਸ਼ਾਨੀ ਵਾਲੀ ਗੱਲ ਨਹੀਂ। ਤੇ ਨਾ ਹੀ ਜਿਨ੍ਹਾਂ ਔਰਤਾਂ ਨੂੰ ਜਾਂ ਬੱਚਿਆਂ ਨੂੰ ਇਹ ਸ਼ਿਕਾਇਤ ਹੈਗੀ ਹੈ, ਉਹਨਾਂ ਨੂੰ ਘਬਰਾਉਣ ਦੀ ਲੋੜ ਹੈ ਕਿਸੇ ਤਰ੍ਹਾਂ ਦੀ। ਮੈਂ ਇੱਕ ਇਲਾਜ ਦੱਸਦਾ ਤੁਹਾਨੂੰ, ਨੁਸਖਾ ਘਰ ਬਣਾ ਲਓ, ਕਿਸੇ ਪੰਸਾਰੀ ਤੋਂ ਸਮਾਨ ਲੈ ਆਓ, ਕਿਤੇ ਵੀ ਕਿਸੇ ਬੈਠੇ ਹੋ ਤੁਸੀਂ, ਕਿਸੇ ਵੀ ਸ਼ਹਿਰ 'ਚ ਬੈਠੇ ਹੋ, ਕਿਸੇ ਵੀ ਮੁਲਕ 'ਚ ਬੈਠੇ ਹੋ, ਇਹ ਚੀਜ਼ਾਂ ਮੰਗਵਾ ਲਓ ਤੇ ਇਹਦਾ ਕਾੜਾ ਕਰਕੇ ਜਿਹੜਾ ਪੀਣਾ ਹੈਗਾ, ਉਹਦੇ ਨਾਲ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਵੀ ਰਸੋਲੀਆਂ, ਥੈਲੀਆਂ, ਜੋ ਵੀ ਬਣਿਆ ਹੈਗਾ ਆ, ਉਹ ਕਲੀਅਰ ਹੋ ਜਾਏਗਾ ਤੁਹਾਡਾ। ਬਣਾਉਣ ਦਾ ਤਰੀਕਾ, ਜੜੀਆਂ ਬੂਟੀਆਂ ਇਹ ਤੁਹਾਡੇ ਅੱਗੇ ਪਈਆਂ ਨੇ, ਇਹਨਾਂ ਬਾਰੇ ਮੈਂ ਵਿਸਤਾਰ 'ਚ ਦੱਸ ਦਿੰਦਾ। ਇਹ ਹੈ ਜੀ ਚਰਾਇਤਾ, ਛਿਟੀਆ ਚਰਾਇਤਾ, ਇਹ ਲੈਣਾ ਤੁਸੀਂ ਵੀਹ ਗ੍ਰਾਮ। ਤੀਹ ਗ੍ਰਾਮ ਤੁਸੀਂ ਲੈਣੀਆਂ ਹਰੜਾਂ, ਹਰੜਾਂ ਦਾ ਛਿਲਕਾ ਉਤਾਰ ਲੈਣਾ ਹੈਗਾ, ਗਿਟਕਾਂ ਸਿੱਟ ਦੇਣੀਆਂ। ਕਚਨਾਰ ਦੀ ਛਾਲ ਲੈਣੀ ਹੈ ਸੌ ਗ੍ਰਾਮ। ਉਨਾਬ ਲੈਣੇ ਆ ਜੀ, ਬੇਰ ਉਨਾਬ ਦੇ ਹੁੰਦੇ ਆ, ਇਰਾਨੀ ਬੇਰ ਹੁੰਦੇ ਆ, ਇਹ ਤੀਹ ਗ੍ਰਾਮ ਲੈਣੇ ਆ। ਕੁਟਕੀ ਲੈਣੀ ਆ ਦਸ ਗ੍ਰਾਮ ਲੈਣੀ ਆ। ਗਿਲੋ ਦਸ ਗ੍ਰਾਮ ਲੈਣੀ ਹੈ, ਮਾਜੂ ਵੀਹ ਗ੍ਰਾਮ ਲੈਣੇ ਨੇ, ਗਾਜਰ ਦੇ ਬੀ ਦਸ ਗ੍ਰਾਮ ਤੇ ਦਸ ਗ੍ਰਾਮ ਲੈਣੀ ਕਾਲੀ ਚੀਨੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਦਰੜ ਕੁੱਟ ਕਰ ਲਓ, ਜਾਣੀ ਮੋਟਾ ਮੋਟਾ ਪੀਸ ਲਓ, ਚੱਠੂ ਮੂੰਗਲੀ ਨਾਲ ਪੀਸ ਹੋਏਗਾ ਜਾਂ ਪੰਸਾਰੀ ਨੂੰ ਕਹਿ ਦਿਓਗੇ ਤਾਂ ਉਹ ਦਰੜ ਕੁੱਟ ਕਾੜਾ ਇਹਦਾ ਬਣਾ ਦੇਗਾ। ਇਹ ਕਾੜੇ ਨੂੰ ਇੱਕ ਡੱਬੇ 'ਚ ਪਾ ਕੇ ਰੱਖ ਲਓ। ਇਹਦੀ ਵਰਤੋਂ ਤੁਸੀਂ ਕਰਨੀ ਹੈ ਦੋ ਚਮਚ ਕਾੜੇ ਦੇ ਇੱਕ ਗਿਲਾਸ ਪਾਣੀ 'ਚ ਪਾ ਕੇ ਉਬਾਲਣਾ ਹੈਗਾ। ਜਦੋਂ ਪੰਦਰਾਂ ਵੀਹ ਮਿੰਟ ਰਿੱਝਦਾ ਰਹੇ, ਠੰਡਾ ਕਰ ਲੈਣਾ ਇਹਨੂੰ, ਠੰਡਾ ਕਰਕੇ ਪੁਣ ਲੈਣਾ ਹੈਗਾ ਤੇ ਇਹਨੂੰ ਪੀ ਲੈਣਾ ਹੈਗਾ। ਇਸੇ ਤਰ੍ਹਾਂ ਸਵੇਰੇ, ਇਸੇ ਤਰ੍ਹਾਂ ਹੀ ਸ਼ਾਮ ਨੂੰ ਲੈਣਾ ਹੈਗਾ। ਤੇ ਮਹਿਲਾਵਾਂ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਆ, ਮਾਹਵਾਰੀ ਅਧਿਕ ਆਉਂਦੀ ਹੈ ਜਾਂ ਲਿਕੋਰੀਆ ਹੈ ਜਿਹਨੂੰ ਸਫੈਦ ਪਾਣੀ ਕਹਿੰਦੇ ਆ, ਜਾਂ ਕੋਈ ਰਸੋਲੀਆਂ ਹੈਗੀਆਂ ਬੱਚੇਦਾਨੀ ਦੀਆਂ।
ਜਿਵੇਂ ਤੁਸੀਂ ਗੱਲ ਕੀਤੀ ਆ ਲਕੋਰੀਆ ਦੀ, ਉਹ ਤਾਂ ਆਮ ਹੀ ਹੋ ਚੁੱਕਿਆ, ਕਿਉਂਕਿ ਚਾਹੇ ਛੋਟੀ ਉਮਰ ਦੀ ਕੋਈ ਕੁੜੀ ਹੋਵੇ, ਚਾਹੇ ਬਜ਼ੁਰਗ ਮਹਿਲਾਵਾਂ ਹੀ ਕਿਉਂ ਨਾ ਹੋਣ, ਉਹ ਕਾਫੀ ਜ਼ਿਆਦਾ ਇਸ ਚੀਜ਼ ਤੋਂ ਪਰੇਸ਼ਾਨ ਰਹਿੰਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਘਰ ਤੋਂ ਬਾਹਰ ਜਾਣਾ ਵੀ ਮੁਸ਼ਕਿਲ ਹੈ, ਜਿਨ੍ਹਾਂ ਨੇ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ ਉਹਨਾਂ ਨੂੰ ਵੀ ਪਰੇਸ਼ਾਨੀਆਂ ਹੁੰਦੀਆਂ, ਤੇ ਉਹਨਾਂ ਨੂੰ ਕੁੜੀਆਂ ਨੂੰ ਇਹੀ ਚੀਜ਼ ਹੁੰਦੀ ਹੈ ਕਿ ਕਿਸੇ ਤਰੀਕੇ ਸਾਨੂੰ ਇਹਦਾ ਸਹੀ ਹੱਲ ਮਿਲ ਜਾਵੇ। ਹੁਣ ਤੁਸੀਂ ਜਿਸ ਵੀ ਜੜੀ ਬੂਟੀ ਦੇ ਨਾਲ ਲੋਕਾਂ ਨੂੰ ਜਾਣਕਾਰੀ ਉਹਨਾਂ ਦੀ ਦਿੱਤੀ ਹੈ ਕਿ ਇਹਨਾਂ ਦਾ ਪਾਊਡਰ ਬਣਾ ਕੇ, ਕਾੜਾ ਬਣਾ ਕੇ ਇਹਦਾ ਜਿਹੜਾ ਉਹ ਪੀ ਲਿੱਤਾ ਜਾਵੇ, ਤਾਂ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਉਹਨਾਂ ਨੂੰ ਹੋਊਗਾ?
ਨਹੀਂ ਜੀ, ਬਿਲਕੁਲ ਨਹੀਂ ਹੋਏਗਾ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਏਗਾ। ਟੋਟਲ ਜੜੀਆਂ ਬੂਟੀਆਂ ਨੇ ਇਹ। ਸਾਈਡ ਇਫੈਕਟ ਮੈਂ ਫੇਰ ਦੱਸਿਆ ਕਿਸੇ ਵੀ ਕੈਮੀਕਲ ਵਾਲੀ ਦਵਾ ਦਾ ਹੁੰਦਾ ਹੈ। ਆਯੁਰਵੈਦਿਕ ਜੜੀਆਂ ਬੂਟੀਆਂ ਦਾ ਕੀ ਸਾਈਡ ਇਫੈਕਟ ਹੋਣਾ ਜੀ? ਇਹਨਾਂ ਦਾ ਬਿਲਕੁਲ ਕੋਈ ਸਾਈਡ ਇਫੈਕਟ ਨਹੀਂ, ਕੋਈ ਵੀ ਸਾਈਡ ਇਫੈਕਟ ਹੋ ਹੀ ਨਹੀਂ ਸਕਦਾ।
ਤੇ ਜਿਸ ਤਰੀਕੇ ਕਈ ਜਿਹੜੀਆਂ ਲੜਕੀਆਂ ਵਿਆਹੀਆਂ ਗਈਆਂ ਨੇ, ਤੇ ਜੇਕਰ ਉਹ ਇਹਨਾਂ ਜਿਹੜੇ ਬੂਟੀਆਂ ਦਾ ਸੇਵਨ ਕਰਦੀਆਂ ਹੈ ਤੇ ਉਹਨਾਂ ਨੂੰ ਕੋਈ ਆਪਣੀ ਇਸ ਚੀਜ਼ ਸੰਬੰਧੀ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਹੋਵੇਗੀ ਹੋਵੇਗੀ ਕਿ ਕੱਲ੍ਹ ਨੂੰ ਉਹਨਾਂ ਦੀ ਗ੍ਰਹਿਸਥ ਜਿਹੜੀ ਜੀਵਨ ਚੱਲ ਰਿਹਾ ਉਸ ਦੇ ਵਿੱਚ ਕੋਈ ਪਰੇਸ਼ਾਨੀ ਹੋਵੇ?
ਦੇਖੋ ਜੀ, ਗੱਲ ਇਹ ਆ ਵੀ ਹਰਬਸ ਨੇ ਇਹ, ਇਹਨਾਂ 'ਚ ਚਿਰਾਇਤਾ ਕੜਵਾ ਜ਼ਰੂਰ ਹੈ, ਕੌੜੀ ਚੀਜ਼ ਫਾਇਦਾ ਜ਼ਰੂਰ ਕਰਦੀ ਹੈ। ਇਹ ਕੌੜੀ ਗੱਲ ਨਹੀਂ ਹੈ, ਕੌੜੀ ਚੀਜ਼ ਹੈ। ਔਰ ਜਿਹੜਾ ਤੁਸੀਂ ਕਹਿੰਦੇ ਵੀ ਗ੍ਰਸਤ ਦੇ ਵਿੱਚ ਕੋਈ ਨੁਕਸਾਨ ਹੋਏਗਾ ਜਾਂ ਇਹਦਾ ਕੋਈ ਸਾਈਡ ਇਫੈਕਟ ਹੋਵੇਗਾ, ਨਹੀਂ, ਇੱਦਾਂ ਕੁਝ ਨਹੀਂ ਹੋਏਗਾ। ਇਹਨੇ ਖੂਨ ਹੀ ਸਾਫ਼ ਕਰਨਾ।
ਜੀ ਬਿਲਕੁਲ ਠੀਕ ਹੈ। ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਔਰਤਾਂ ਦੇ ਲਈ ਕਾਫੀ ਜ਼ਿਆਦਾ ਲਾਭਦਾਇਕ ਸਾਬਤ ਹੋ ਸਕਦੀਆਂ ਨੇ। ਤੇ ਜਿਵੇਂ ਤੁਸੀਂ ਕੁਆਂਟਿਟੀ ਦੱਸੀ ਹੈ ਕਿ ਇਹਨਾਂ ਚੀਜ਼ਾਂ ਦੀ ਕਿਸ ਹਿਸਾਬ ਦੇ ਨਾਲ ਲੈਣੀ ਹੈ, ਤੇ ਤੁਸੀਂ ਕੋਈ ਪਾਊਡਰ ਵਗੈਰਾ ਬਣਾ ਕੇ ਵੀ ਰੱਖਦੇ ਹੋ ਜਾਂ ਫਿਰ ਸਿੱਧਾ ਤੁਹਾਡੇ ਵੱਲੋਂ ਇਹ ਆਯੁਰਵੈਦਿਕ ਜੜੀ ਬੂਟੀਆਂ ਹੀ ਦਿੱਤੀਆਂ ਜਾਂਦੀਆਂ ਨੇ?
ਦੇਖੋ ਜੀ, ਪਾਊਡਰ ਵੀ ਬਣਾ ਕੇ ਮੈਂ ਦੇ ਦਿਆਂਗਾ, ਕਿਤੋਂ ਵੀ ਤੁਹਾਨੂੰ ਮਿਲ ਜਾਏਗਾ ਇਹ ਸਮਾਨ। ਤਾਂ ਆਮ ਹਰੇਕ ਸ਼ਹਿਰ 'ਚ ਆਯੁਰਵੈਦਿਕ ਸਟੋਰ ਜਾਂ ਪੰਸਾਰੀ ਦੀਆਂ ਦੁਕਾਨਾਂ ਹੈਗੀਆਂ, ਤੁਹਾਨੂੰ ਉੱਥੋਂ ਮਿਲ ਜਾਏਗਾ। ਉਸ ਤੋਂ ਬਾਅਦ ਜੇ ਤੁਹਾਨੂੰ ਕਿਤੇ ਇਹ ਲੱਗਦਾ ਹੈਗਾ ਆ ਵੀ ਕੜੱਤਣ ਹੈ ਜਾਂ ਪੀਤਾ ਨਹੀਂ ਜਾਂਦਾ, ਤਾਂ ਇਹਦਾ ਸੋਲਿਊਸ਼ਨ ਕੋਈ ਹੋਰ, ਉਹ ਮੈਨੂੰ ਟੈਲੀਫੋਨ ਕਰਕੇ ਪੁੱਛ ਲਓ, ਮੈਂ ਦੱਸ ਦਿਆਂਗਾ ਤੁਹਾਡੀ ਬਿਮਾਰੀ ਦੇ ਅਕੋਰਡਿੰਗਲੀ, ਕਿਉਂਕਿ ਹਰੇਕ ਨੂੰ ਅਲੱਗ-ਅਲੱਗ ਪ੍ਰੋਬਲਮ ਹੈਗੀ ਆ, ਕਿਸੇ ਨੂੰ ਇੱਕੋ ਜਿਹਾ ਤਾਂ ਸਰੀਰ ਨਹੀਂ ਹੁੰਦਾ। ਰੋਗਮੇਧ ਪਰੀਖੇਤ ਤਤੰਤਰ ਔਸ਼ਧੋ, ਇਹ ਆਯੁਰਵੇਦ ਦਾ ਇੱਕ ਸ਼ਲੋਕ ਹੈ ਵੀ ਮਰੀਜ਼ ਦੀ ਨਾੜੀ ਦੇਖਣੀ ਹੈ, ਉਹਦਾ ਸਰੀਰ ਦੇਖਣਾ, ਭਾਰਾ ਹੈ, ਛੋਟਾ ਹੈ, ਕਿੱਦਾਂ ਦਾ ਹੈ, ਸਿਹਤ ਮਾੜੀ ਹੈ, ਚੰਗੀ ਹੈ, ਉਹਦਾ ਪਿੱਤ ਕਫ ਤੇ ਸਰੀਰ ਵਾਤ ਹੈ, ਕਫ ਹੈ, ਪਿੱਤ ਹੈ, ਕਿਸ ਤਰ੍ਹਾਂ ਦਾ ਹੈਗਾ, ਇਹ ਸਾਰਾ ਦੇਖ ਕੇ ਵੀ ਦਿੱਤੀ ਜਾ ਸਕਦੀ ਹੈ। ਉਹਦੇ ਲਈ ਬਿਹਤਰ ਹੋਏਗਾ ਤੁਸੀਂ ਟਾਈਮ ਲੈ ਕੇ ਮੈਨੂੰ ਫੋਨ ਕਰ ਲਓ ਜਾਂ ਮੇਰੇ ਕੋਲ ਆ ਕੇ ਵਿਜ਼ਿਟ ਕਰੋ।
ਤੇ ਨਾਲ ਹੀ ਨਾਲ ਜਿੱਥੇ ਅਸੀਂ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਨਾ ਇਹ ਚੀਜ਼ਾਂ ਕਾਫੀ ਜ਼ਿਆਦਾ ਫੇਕ ਵੀ ਮਿਲ ਰਹੀਆਂ ਨੇ, ਚਾਹੇ ਔਨਲਾਈਨ ਮੰਗਵਾਈਏ, ਚਾਹੇ ਕਿਤੇ ਦੁਕਾਨ ਤੇ ਜਾ ਕੇ ਲਈ ਜਾਵੇ। ਤੇ ਇਹਨਾਂ ਦਾ ਕਿਵੇਂ ਪਤਾ ਲੱਗਦਾ ਹੈ ਕਿ ਇਹ ਬਿਲਕੁਲ ਸਹੀ ਜੜੀ ਬੂਟੀਆਂ ਨੇ, ਕਿ ਇਹ ਓਰੀਜਨਲ ਹੈ, ਇਹ ਫੇਕ ਨਹੀਂ ਹੈਗੀਆਂ?
ਨਹੀਂ ਜੀ, ਇਹ 'ਚ ਫੇਕ ਤਾਂ ਮਿਲਣ ਵਾਲੀ ਕੋਈ ਚੀਜ਼ ਨਹੀਂ ਹੈ। ਸਿੰਪਲ ਬਹੁਤ ਸਸਤੀਆਂ ਜੜੀਆਂ ਬੂਟੀਆਂ, ਫੇਕ ਚੀਜ਼ਾਂ ਉਹ ਮਿਲਦੀਆਂ ਜਿਹੜੀਆਂ ਬਹੁਤ ਹੀ ਮਹਿੰਗੀਆਂ ਹੈਗੀਆਂ। ਜਿਹੜਾ ਵੀ ਮੈਂ ਨੁਸਖਾ ਦੱਸਦਾ ਤੁਹਾਨੂੰ, ਇੱਕ ਗੱਲ ਮੇਰੀ ਨੋਟ ਕਰਿਓ ਵੀ ਉਹ ਹਰੇਕ ਦੀ ਪਹੁੰਚ 'ਚ ਹੁੰਦਾ ਹੈਗਾ ਆ, ਕੋਈ ਵੀ ਉਹਨੂੰ ਘੱਟ ਪੈਸਿਆਂ ਵਿੱਚ ਲੈ ਸਕਦਾ ਹੈ।
ਤੇ ਜਿਹੜੀਆਂ ਵੀ ਔਰਤਾਂ ਇਹਨਾਂ ਸਮੱਸਿਆਵਾਂ ਤੋਂ ਪਰੇਸ਼ਾਨ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਲੱਛਣ ਦੇਖੇ ਜਾ ਸਕਦੇ ਨੇ ਉਹ ਕਿਸ ਹਿਸਾਬ ਦੇ ਹੁੰਦੇ ਨੇ, ਕੀ ਕੁਝ ਹੁੰਦਾ ਹੈ ਉਸ ਸਮੇਂ ਤੇ ਜਦੋਂ ਇਸ ਪਰੇਸ਼ਾਨੀ ਤੋਂ ਪੀੜਤ ਹੋਣ?
ਦੇਖੋ ਜੀ, ਜਦੋਂ ਇਹ ਬਿਮਾਰੀ ਹੁੰਦੀ ਹੈ ਜਾਂ ਗੱਠਾਂ ਕਹਿ ਦਿੰਦੇ ਹਾਂ ਆਪਾਂ ਬੱਚੇਦਾਨੀ 'ਚ ਹੋ ਗਈਆਂ, ਤਾਂ ਜਾਂ ਤਾਂ ਲਿਕੋਰੀਆ ਦੀ ਸ਼ਿਕਾਇਤ ਸਫੈਦ ਪਾਣੀ ਦੀ ਵੱਧ ਜਾਂਦੀ ਹੈਗੀ ਹੈ, ਤੇ ਜਾਂ ਫਿਰ ਉਹਨਾਂ ਨੂੰ ਮਹੀਨਾ ਜਿਹੜਾ ਬਹੁਤ ਹੀ ਜ਼ਿਆਦਾ ਜ਼ਿਆਦਾ ਆਉਂਦਾ ਹੈ ਜਾਂ ਬਿਲਕੁਲ ਨਹੀਂ ਆਉਂਦਾ, ਰੁਕ ਜਾਂਦਾ ਹੈ। ਮੋਟਾਪਾ ਵੱਧਦਾ ਹੈ ਤੇ ਤਕਲੀਫ ਹੁੰਦੀ ਆ, ਪੇਡੂ ਦਾ ਦਰਦ ਹੁੰਦਾ ਮਾਹਵਾਰੀ ਵੇਲੇ। ਇਹ ਕੁਛ ਇੱਦਾਂ ਦੇ ਚੁਣਿੰਦਾ ਲੱਛਣ ਆ ਜਿੱਥੋਂ ਪਤਾ ਲੱਗਦਾ ਵੀ ਇਹ ਹੋ ਸਕਦਾ। ਬਾਕੀ ਤਾਂ ਡਾਕਟਰਾਂ ਦੀਆਂ ਰਿਪੋਰਟਾਂ 'ਚ ਸਕੈਨ ਕਰਾ ਕੇ ਹੀ ਪਤਾ ਲੱਗਦਾ ਹੈਗਾ ਵੀ ਕਿੱਡੇ ਸਾਈਜ਼ ਦੀ ਆ ਤੇ ਕੀ ਹੈਗਾ। ਉਹਦੇ ਤੋਂ ਬਾਅਦ ਇਹਦਾ ਇਲਾਜ ਜਿਹੜਾ ਹੈਗਾ ਆਯੁਰਵੈਦਿਕ, ਇਹ ਕਾੜਾ ਜਿੱਦਾਂ ਮੈਂ ਦੱਸਿਆ ਤੁਸੀਂ ਇਹ ਪੀਣਾ ਹੈਗਾ। ਫਿਰ ਵੀ ਕੋਈ ਸਮੱਸਿਆ ਤੁਹਾਨੂੰ ਰਹਿੰਦੀ ਹੈਗੀ ਆ ਬਈ ਤੁਸੀਂ ਤੁਹਾਡੇ ਮਨ 'ਚ ਸਵਾਲ ਆ, ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਤੁਸੀਂ ਜਦੋਂ ਮਰਜ਼ੀ।
ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਕਿਸ ਉਮਰ ਤੱਕ ਇਹਨਾਂ ਚੀਜ਼ਾਂ ਦਾ ਸੇਵਨ ਕੀਤਾ ਜਾ ਸਕਦਾ ਹੈ? ਕਿਉਂਕਿ ਕਈ ਵਾਰ ਅਜਿਹਾ ਵੀ ਹੋ ਜਾਂਦਾ ਹੈ ਨਾ ਕਿ ਉਮਰ ਦੀ ਇੱਕ ਸੀਮਾ ਰੱਖੀ ਗਈ ਹੁੰਦੀ ਹੈ, ਜਾਂ ਫਿਰ ਇਸ ਉਮਰ ਤੋਂ ਘੱਟ ਜਿਹੜੇ ਹੁੰਦੇ ਨੇ ਉਹ ਇਸ ਚੀਜ਼ ਦਾ ਸੇਵਨ ਨਹੀਂ ਕਰ ਸਕਦੇ, ਜਾਂ ਫਿਰ ਇੱਕ ਉਮਰ ਤੋਂ ਵੱਧ ਦੇ ਇਸ ਦਾ ਸੇਵਨ ਨਹੀਂ ਕਰ ਸਕਦੇ।
ਬਿਲਕੁਲ ਜਾਇਜ਼ ਜਿਹਾ ਸਵਾਲ ਹੈ ਜੀ ਤੁਸੀਂ ਕੀਤਾ। ਦੇਖੋ, ਔਰਤਾਂ ਦੇ ਵਿੱਚ ਜਦੋਂ ਚੌਦਾਂ ਪੰਦਰਾਂ ਸਾਲ ਦਾ ਬੱਚਾ ਹੁੰਦਾ, ਮਾਹਵਾਰੀ ਆਉਣੀ ਸ਼ੁਰੂ ਹੁੰਦੀ ਹੈ, ਉਦੋਂ ਤੋਂ ਸ਼ੁਰੂ ਹੋ ਕੇ ਤਾਂ ਮਾਹਵਾਰੀ ਦੇ ਖਤਮ ਹੋਣ ਤੱਕ ਇਹਦਾ ਸੀਮਾ ਹੈਗੀ ਆ। ਓਨੇ ਉਮਰ ਦੀਆਂ ਔਰਤਾਂ ਨੂੰ ਜਿਹੜਾ ਹੈਗਾ ਆ ਇਹਦੀ ਜ਼ਰੂਰਤ ਪੈਂਦੀ ਹੈ ਤੇ ਮਾਹਵਾਰੀ ਤੋਂ ਬਾਅਦ ਤਾਂ ਇਹਦੀ ਜ਼ਰੂਰਤ ਵੀ ਨਹੀਂ ਹੈਗੀ।
ਤੇ ਜੇਕਰ ਕਿਸੇ ਨੇ ਤੁਹਾਡੇ ਕੋਲੋਂ ਦੀ ਇਹ ਸਾਰੇ ਸਮਾਨ ਨੂੰ ਖਰੀਦਣਾ ਹੋਵੇ, ਆਪਣੀ ਪਰੇਸ਼ਾਨੀ ਦਾ ਕੋਈ ਹੱਲ ਚਾਹੁੰਦਾ ਹੋਵੇ, ਤੇ ਇੱਕ ਵਾਰ ਤੁਸੀਂ ਨੰਬਰ ਜ਼ਰੂਰ ਦੱਸ ਦਿਓ ਤਾਂ ਕਿ ਉਹ ਤੁਹਾਨੂੰ ਆਸਾਨੀ ਨਾਲ ਸੰਪਰਕ ਕਰ ਸਕਣ।
ਦੇਖੋ ਜੀ, ਮੇਰਾ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਪੈਂਤੀ ਪੰਜ ਸੌ ਤੇਤੀ, ਨੜਿਨਵੇਂ ਇੱਕ ਸੌ ਛਿਆਲੀ ਪੈਂਤੀ ਪੰਜ ਸੌ ਤੇਤੀ। ਤੇ ਕਿਰਪਾ ਕਰਕੇ ਸਵੇਰੇ ਅੱਠ ਤੋਂ ਰਾਤ ਸੱਤ ਤੱਕ ਹੀ ਫੋਨ ਕਰਿਓ, ਤਾਂ ਜੋ ਮਰਜ਼ੀ ਤੁਸੀਂ ਪੁੱਛੋ, ਬਿਨਾਂ ਮਤਲਬ ਕਿਸੇ ਫੀਸ ਦੇ ਮੈਂ ਤੁਹਾਨੂੰ ਸਲਾਹ ਦਿਆਂਗਾ। ਤੁਹਾਨੂੰ ਕਿਸੇ ਚੀਜ਼ ਦੀ ਮਿਲਣ 'ਚ ਰੁਕਾਵਟ ਆ ਰਹੀ ਹੈ, ਕੋਈ ਚੀਜ਼ ਨਹੀਂ ਮਿਲ ਰਹੀ ਹੈ, ਤਾਂ ਤੁਸੀਂ ਉਹਦੇ ਬਾਰੇ ਵੀ ਪੁੱਛ ਸਕਦੇ ਹੋ। ਤੁਹਾਨੂੰ ਹੋਰ ਵੀ ਕਿਸੇ ਤਰ੍ਹਾਂ ਦੀ ਸਮੱਸਿਆ, ਤੁਸੀਂ ਉਹਦੇ ਬਾਰੇ ਵੀ ਪੁੱਛ ਸਕਦੇ ਹੋ। ਤੁਸੀਂ ਚੀਜ਼ ਮੇਰੇ ਤੋਂ ਵੀ ਮੰਗਵਾ ਸਕਦੇ ਹੋ। ਹਰ ਤਰ੍ਹਾਂ ਦੀ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਊਗਾ। ਧੰਨਵਾਦ।
ਤੇ ਜੇਕਰ ਤੁਸੀਂ ਆਪਣੀ ਇਹਨਾਂ ਸਮੱਸਿਆਵਾਂ ਦਾ ਹੱਲ ਚਾਹੁੰਦੇ ਹੋ ਤਾਂ ਇੱਕ ਵਾਰ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਕਰਿਓ। ਨੰਬਰ ਤੁਹਾਨੂੰ ਦੱਸ ਵੀ ਦਿੱਤਾ ਗਿਆ ਹੈ, ਸਕਰੀਨ ਤੇ ਵੀ ਦਿਖਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਵੈਦ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਫਿਲੌਰ ਰੇਲਵੇ ਸਟੇਸ਼ਨ ਤੇ ਆ ਕੇ ਉੱਥੇ ਉਹਨਾਂ ਦੇ ਨਾਲ ਉਹਨਾਂ ਦੁਕਾਨ ਦੇ ਵਿੱਚ ਮਿਲ ਸਕਦੇ ਹੋ, ਆਪਣੀ ਪਰੇਸ਼ਾਨੀ ਉਹਨਾਂ ਨੂੰ ਦੱਸ ਕੇ ਇੱਕ ਚੰਗੀ ਸਲਾਹ ਤੇ ਦਵਾਈ ਲੈ ਸਕਦੇ ਹੋ।